ਪਠਾਨਕੋਟ ਪੁਲਿਸ ਵਾਲੇ ਪਾਸੋਂ ਆਪਰੇਸ਼ਨ ਸੀਲ ਜਿਹੜੇ ਆ, ਉਹ ਪਠਾਨਕੋਟ ਦੇ ਵੱਖ-ਵੱਖ ਜਗ੍ਹਾ ਦੇ ਉੱਪਰ ਚਲਾਇਆ ਜਾ ਰਿਹਾ। ਪਠਾਨਕੋਟ ਪੁਲਿਸ ਵਾਲੇ ਪਾਸੋਂ ਆਪਰੇਸ਼ਨ ਸੀਲ ਜਿਹੜੇ ਆ, ਉਹ ਪਠਾਨਕੋਟ ਦੇ ਵੱਖ-ਵੱਖ ਜਗ੍ਹਾ ਦੇ ਉੱਪਰ ਚਲਾਇਆ ਜਾ ਰਿਹਾ। ਇਸ ਵੇਲੇ ਆਪਾਂ ਚੱਕੀ ਪੁਲ ਦੇ ਉੱਪਰ ਮੌਜੂਦ ਹੈਗੇ ਆ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲੇ ਪਾਸੇ ਉੱਤੇ ਜਿਹੜੇ ਆ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ। ਪਠਾਨਕੋਟ ਦੇ ਵਿੱਚ ਅੱਠ ਜਗ੍ਹਾ ਤੇ ਜਿਹੜੇ ਆ ਉਹ ਨਾਕੇ ਲਗਾਏ ਗਏ ਤੇ ਹਰ ਆਉਣ ਜਾਣ ਵਾਲੇ ਵਾਹਨ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਜਿਹੜੇ ਨੇ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਵੱਲੋਂ ਆ ਕੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਗਿਆ। ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਦੱਸ- ਦੱਸਿਆ ਗਿਆ ਕਿ ਇਸ ਆਪਰੇਸ਼ਨ ਸੀਲ ਦੇ ਦੌਰਾਨ ਪੰਜ ਜਗ੍ਹਾ ਦੇ ਉੱਪਰੋਂ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਤੇ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਉਹਨਾਂ ਨੇ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਵਿੱਚ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਆ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਆਪਰੇਸ਼ਨ ਸੀਲ ਦੇ ਦੌਰਾਨ।
ਦੇਖੋ, ਆਪਰੇਸ਼ਨ ਸੀਲ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਤੇ ਸਾਡੇ Special D G Law and Order ਜੀ ਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਪੂਰੇ ਪੰਜਾਬ ਵਿੱਚ ਚੱਲ ਰਿਹਾ। ਜਿਹੜੇ ਕਿ ਡਿਸਟ੍ਰਿਕਟ ਜਿਹੜੇ ਅ, ਨਾਲ ਦੀਆਂ ਸਟੇਟਸ ਨੂੰ ਅ, ਅ, ਦੇ ਐਡਜੋਇਨਿੰਗ ਹੈਗੀਆਂ, ਉਹਨਾਂ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਇਹ ਆਪਰੇਸ਼ਨ ਸੀਲ ਚੱਲ ਰਿਹਾ। ਇਸ ਦਾ ਮੰਤਵ ਬੇਸਿਕਲੀ ਨਾਰਕੋਟਿਕਸ ਦੀ ਪੈਡਲਿੰਗ ਤੇ ਹੋਰ ਜਿਹੜੀਆਂ ਨਸ਼ੀਲੇ ਪਦਾਰਥ ਆ, ਉਹਨਾਂ ਉਹਨਾਂ ਦੀ ਸਮਗਲਿੰਗ ਨੂੰ ਰੋਕਣਾ। ਸੋ ਇਹ ਜਿਹੜਾ ਸਾਡਾ ਆਪਰੇਸ਼ਨ ਆ, ਇਹ ਮੋਸਟਲੀ ਇਨਫੋਰਮੇਸ਼ਨ ਬੇਸਡ ਤੇ ਸਰਪ੍ਰਾਈਜ਼ ਐਲੀਮੈਂਟ ਨੂੰ ਦੋਨਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਹੈ। ਅੱਜ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਅੱਠ ਜਗ੍ਹਾ ਦੇ ਉੱਤੇ ਜਿਹੜਾ ਆਪਰੇਸ਼ਨ ਸੀਲ ਦੇ ਤਹਿਤ ਜਿਹੜੇ ਸਾਡੇ ਬਾਰਡਰਿੰਗ ਨਾਕੇ ਹੈਗੇ ਆ, ਉਹ ਜਿਹੜੇ ਹੈਗੇ ਆ ਅਸੀਂ ਸੀਲ ਕੀਤੇ ਹੋਏ ਆ। ਸੋ ਜਿੰਨੀ ਵੀ ਇਨਫਲੋ ਹੈਗੀ ਆ ਪਠਾਨਕੋਟ ਦੇ ਵਿੱਚ ਆਉਣ ਵਾਲੀ, ਉਹਨੂੰ ਥੋਰੋਲੀ ਅਸੀਂ ਚੈੱਕ ਕਰ ਰਹੇ ਹਾਂ ਔਨ the spot. ਇਸ ਤੋਂ ਇਲਾਵਾ ਇਨਫੋਰਮੇਸ਼ਨ ਬੇਸਡ ਵੀ ਚੈੱਕ ਕੀਤਾ ਜਾ ਰਿਹਾ, ਕਿਉਂਕਿ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਹੈਗੇ ਜਿਹੜੇ ਕਿ ਹਿਊਮਨ ਇੰਟੈਲੀਜੈਂਸ ਬੇਸਡ ਹੈਗੇ ਆ ਜਾਂ ਅ, ਸਾਡੀ ਜਿਹੜੀ ਹੈਗੀ ਆ ਤਕਨੀਕੀ ਸਾਧਨਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਚੈੱਕ ਕਰਦੇ ਆ, ਉਹਨਾਂ ਦੇ ਰਾਹੀਂ ਅਸੀਂ ਜਿਹੜੀ ਹੈਗੀ ਚੈਕਿੰਗ ਚੱਲ ਰਹੀ ਆ। ਸੋ ਅੱਜ ਮਾਰਨਿੰਗ ਤੋਂ, ਅਰਲੀ ਮਾਰਨਿੰਗ ਤੋਂ ਜਾਰੀ ਆ। ਇਸ ਦੇ ਦੌਰਾਨ ਅਸੀਂ ਪੰਜ ਜਗ੍ਹਾ ਜਿਹੜੀ ਹੈਗੀ ਆ ਉਹ ਨਾਰਕੋਟਿਕਸ ਦੀ ਅਲੱਗ-ਅਲੱਗ ਮਾਤਰਾ ਦੇ ਵਿੱਚ ਜਿਹੜੀ ਹੈਗੀ ਰਿਕਵਰੀ ਕੀਤੀ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਦੋਸ਼ੀ ਵੀ ਗ੍ਰਿਫਤਾਰ ਹੋਏ ਆ, ਜਿਹਦੇ ਵੇਰਵੇ ਅਸੀਂ ਕੁਝ ਦੇਰ ਬਾਅਦ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਸਾਂਝੇ ਕਰ ਦੇਵਾਂਗੇ।
ਕਿੰਨੀ ਸਰ ਫੋਰਸ ਜਿਹੜੀ?
ਰਫਲੀ ਜਿਹੜੀ ਸਾਡੀ ਹੈਗੀ ਆ, ਇਹਦੇ ਵਿੱਚ ਆਪਰੇਸ਼ਨ ਜਿਹੜਾ ਸੀਲ ਹੈਗੇ ਆ, ਇਹਦੇ ਵਿੱਚ ਇੱਕ ਸੌ ਵੀਹ ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਤਾਇਨਾਤ ਕੀਤੇ ਗਏ ਆ ਅਲੱਗ-ਅਲੱਗ ਨਾਕਾਬੰਦੀ ਦੇ ਉੱਤੇ, ਤੇ ਜਿਹਦੇ ਵਿੱਚ ਇੱਕ ਐਸਪੀ ਰੈਂਕ ਦੇ ਤੇ ਤਿੰਨ ਡੀਐਸਪੀ ਰੈਂਕ ਦੇ ਅਧਿਕਾਰੀ ਜਿਹੜੇ ਹੈਗੇ ਉਹਨੂੰ ਸੁਪਰਵਾਈਜ਼ ਕਰ ਰਹੇ ਆ।
Sir, technical?
ਉਹਦੇ ਬਾਰੇ ਡਿਟੇਲਸ ਦੇ ਵਿੱਚ ਦੱਸਣਾ ਸਾਡੇ ਵਾਸਤੇ ਮੁਸ਼ਕਲ ਹੋਏਗਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਪਬਲਿਕ ਡੋਮੇਨ ਦੇ ਵਿੱਚ ਨਹੀਂ ਰੱਖਦੇ। ਪਰ ਜਿਹੜੇ ਇਲੈਕਟ੍ਰੋਨਿਕ ਫੁੱਟਪ੍ਰਿੰਟਸ ਹੈਗੇ ਆ, ਉਹ ਬਹੁਤ ਸਾਰੇ ਸਾਧਨ ਨੇ ਇਸ ਵੇਲੇ ਪੰਜਾਬ ਪੁਲਿਸ ਦੇ ਕੋਲ, ਕਾਫੀ ਸਕਸ਼ਮ ਹੈ। ਇਹਦੇ ਵਿੱਚ ਅਸੀਂ ਇਲੈਕਟ੍ਰੋਨਿਕਸ ਸਾਧਨਾਂ ਨਾਲ ਤੇ ਤਕਨੀਕੀ ਜਿਹੜੇ ਇੰਟੈਲੀਜੈਂਸ ਸਾਧਨਾਂ ਦੇ ਨਾਲ ਉਹਨੂੰ ਅਸੀਂ ਕਵਰ ਕਰਦੇ ਹਾਂ ਔਰ ਲਗਾਤਾਰ ਮੋਨੀਟਰਿੰਗ ਰੱਖੀ ਜਾ ਰਹੀ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.